ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਮੈਂ ਦੇਖੋ ਜੀ ਮੋਟੇ ਮੋਟੇ ਕੱਪੜੇ ਪਾਏ ਹੋਏ ਨੇ, ਮੈਂ ਬੈਠੀ ਹਾਂ ਬਾਹਰ ਕਿ ਠੰਡ ਹੋ ਗਈ ਬਹੁਤ ਜ਼ਿਆਦਾ। ਤੇ ਕੁਛ ਕੁ ਦਿਨਾਂ ਤੋਂ ਤਬੀਅਤ ਕਾਰਨ ਨਾ ਆ ਜਿਹੜੀਆਂ ਕੋਲਡ ਕਾਲਡ ਦੀਆਂ ਜਾਂ ਹੋਰ ਹੈ ਨਾ ਮੈਡੀਸਨ ਵਗੈਰਾ ਖਾਧੀਆਂ ਸੀ ਨਾ, ਉਹ ਮੈਡੀਸਨਾਂ ਦੇ ਨਾਲ ਨਾ ਮੇਰੇ ਪੇਟ 'ਚ ਮਤਲਬ ਜਲਣ ਜਿੱਦਾਂ ਤੇਜ਼ਾਬ ਵਗੈਰਾ ਸਾਰਾ ਕੁਛ ਇੱਦਾਂ ਬਣਨ ਲੱਗ ਗਿਆ। ਅਤੇ ਹੁਣ ਥੋੜ੍ਹਾ ਜਿਹਾ ਨਾ ਕੁਛ ਗਰਮ ਕੱਪੜੇ ਪਾ ਲੈਂਦੇ ਹਾਂ ਹੈ ਨਾ ਆਪਾਂ, ਤੇ ਚਾਹ ਚੂਹ ਹੋਰ ਪੀਤੀ ਜਾਂਦੀ ਹੈ। ਅਤੇ ਹੁਣ ਬੈਠ ਕੇ ਬਾਹਰ ਥੋੜ੍ਹਾ ਜਿਹਾ ਰਿਲੀਫ ਜਿਹਾ ਮਿਲ ਰਿਹਾ, ਮਤਲਬ ਸ਼ਾਂਤੀ ਜਿਹੀ ਮਿਲਦੀ, ਪਰ ਫਿਰ ਵੀ ਇਹ ਹੋਇਆ ਹੋਇਆ ਵੀ ਲੁੱਕ ਲੱਕ ਕੇ ਜੇ ਬੈਠੇ ਰਹੋ ਅਤੇ ਥੋੜ੍ਹਾ ਜਿਹਾ ਰਿਲੀਫ ਮਿਲ ਰਿਹਾ ਜਦੋਂ ਮੈਂ ਹੁਣ ਬਾਹਰ ਬੈਠੀ ਹਾਂ। ਅਤੇ ਬਾਕੀ ਸਾਰੇ ਆਪਣਾ ਧਿਆਨ ਰੱਖਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਮੈਂ ਦੇਖੋ ਜੀ ਇੱਥੇ ਬੈਠੀ ਹੋਈ ਹਾਂ ਅਤੇ ਥੋੜ੍ਹੀ ਜਿਹੀ ਇੱਧਰੋਂ ਨਾ ਹਵਾ ਹੁਵਾ ਜਿਹੀ ਲੱਗੀ ਜਾਂਦੀ ਹੈ, ਜਾਣੀ ਕਿ ਜਿਹੜੀ ਨਵੀਂ ਕਲੋਨੀ ਬਣੀ ਹੈ ਨਾ, ਇੱਥੇ ਹਵਾ ਹੁਵਾ ਜਿਹੀ ਵਾਧੂ ਆ ਗਈ ਇੱਥੇ, ਤਾਂ ਕਰਕੇ ਬਾਹਰ ਬੈਠੀ ਹਾਂ। ਅਤੇ ਤਕਲੀਫ ਬਹੁਤ ਜ਼ਿਆਦਾ ਹੋ ਗਈ ਸੀਗੀ, 2-3 ਦਿਨ ਹੋ ਗਏ ਹੁਣ ਵੀ, ਮਤਲਬ ਇੰਜੈਕਸ਼ਨ ਵਗੈਰਾ ਤਾਂ ਹੁਣ ਵੀ ਚੱਲਦੇ ਆ ਅਤੇ 2-3 ਦਿਨ ਹੋ ਗਏ ਟੈਸਟ ਵਗੈਰਾ, ਡਰਿੱਪਾਂ ਵਗੈਰਾ ਚੱਲਦੀਆਂ ਨੇ। ਸੋ ਆਪਣਾ ਖਿਆਲ ਰੱਖਿਆ ਕਰੋ, ਕਿਉਂਕਿ ਜਾਂਦੀ ਆਉਂਦੀ ਠੰਡ ਆ ਜਿਹੜੀ, ਇਹੀ ਬੰਦੇ ਨੂੰ ਜ਼ਿਆਦਾ ਬਿਮਾਰ ਕਰਦੀ ਆ। ਅਤੇ ਬਾਕੀ ਭਾਈ ਕੋਈ ਕਿਸੇ ਦਾ ਨਹੀਂ ਇੱਥੇ, ਆਪਣਾ ਧਿਆਨ ਰੱਖਿਆ ਕਰੋ ਆਪ। ਅੱਜ ਕੱਲ੍ਹ ਮਤਲਬੀ ਦੁਨੀਆ ਆ, ਠੀਕ ਆ, ਆਪਣਾ ਬਚਾਅ ਰੱਖਿਆ ਕਰੋ। ਕੋਈ ਵੀ ਕਿਸੇ ਦਾ ਨਹੀਂ, ਨਾ ਕੋਈ ਆਪਣਾ ਨਾ ਕੋਈ ਬੇਗਾਨਾ। ਅਤੇ ਉਹੀ ਬੰਦੇ ਆਪਾਂ ਨੂੰ ਸਾਰਿਆਂ ਤੋਂ ਪਿੱਛੇ ਤੇ ਕਰ ਦਿੰਦੇ ਆ ਜਿਨ੍ਹਾਂ ਦੇ ਆਪਾਂ ਹਰ ਟਾਈਮ ਅਵੇਲੇਬਲ ਹੁੰਦੇ ਹਾਂ। ਤਾਂ ਸੋ ਆਪਣੀ ਕਦਰ ਆਪ ਰੱਖਿਆ ਕਰੋ, ਕਿਸੇ ਲਈ ਬਾਹਲਾ ਅਵੇਲੇਬਲ ਵੀ ਨਾ ਹੋਇਆ ਕਰੋ ਕਿ ਅਗਲਾ ਨਾ ਫਾਲਤੂ ਹੋਣ ਦਾ ਅਹਿਸਾਸ ਕਰਦਾ। ਮੈਂ ਤਾਂ ਇਹ ਚੀਜ਼ਾਂ ਕਰਕੇ ਬਸ ਚੁੱਪ ਹੋ ਗਈ, ਹੁਣ ਆਪਾਂ ਤਾਂ ਕਿਸੇ ਦਾ ਕਰਨ ਦਾ ਮਤਲਬ ਰੱਖਿਆ ਹੀ ਨਹੀਂ ਹੋਇਆ।